ਮਾਫੀਆ ਜਿਹੜੇ ਨੇ, ਹੌਲੀ ਹੌਲੀ ਅਸੀਂ ਮਾਫੀਆ ਨੂੰ ਖਤਮ ਕਰਨ ਲੱਗੇ ਹਾਂ।
ਪੰਜਾਬ ਸਰਕਾਰ ਦੇ ਵੱਲੋਂ ਪੰਜਾਬ 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਗਠਿਤ ਕੀਤੀ ਗਈ ਐਂਟੀ ਗੈਂਗਸਟਰ ਟਾਸਕ ਫੋਰਸ ਸੂਬੇ ਲਈ ਸਾਰਥਕ ਸਾਬਤ ਹੋ ਰਹੀ ਹੈ। ਇਸੇ ਤਰਜ਼ ਤੇ ਕੰਮ ਕਰਦੇ ਹੋਏ ਏਜੀਟੀਐਫ ਦੇ ਵੱਲੋਂ ਵੱਖ-ਵੱਖ ਫੀਲਡ ਯੂਨਿਟਾਂ ਨਾਲ ਮਿਲ ਕੇ ਸਾਂਝੇ ਆਪਰੇਸ਼ਨ ਦੌਰਾਨ ਕਈ ਅਪਰਾਧੀਆਂ ਦਾ ਸਫਾਇਆ ਕੀਤਾ ਗਿਆ। ਹੁਣ ਤੱਕ ਪੁਲਿਸ ਨੇ 2112 ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਹੈ, 20 ਵੱਡੇ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ ਹੈ। ਨਾਲ ਹੀ ਅਪਰਾਧਿਕ ਗਤੀਵਿਧੀਆਂ 'ਚ ਵਰਤੇ ਗਏ 1811 ਹਥਿਆਰ ਅਤੇ 473 ਵਾਹਨ ਵੀ ਬਰਾਮਦ ਕੀਤੇ ਹਨ।
ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਅੱਜ ਸਵੇਰੇ ਤੇ ਕਾਫੀ ਦਿਨਾਂ ਤੋਂ ਇੱਕ ਵਿਅਕਤੀ ਨੂੰ ਟਰੈਕ ਕਰ ਰਹੀ ਸੀਗੀ ਸਾਡੀ ਟੀਮਾਂ, ਇਹਦੇ ਨਾਲ ਸ਼ੂਟ ਆਊਟ ਹੋਇਆ ਹੈ। ਗੋਲੀ ਲੱਗੀ ਹੈ ਇਹਨੂੰ, ਐਂਬੂਲੈਂਸ ਰਾਹੀਂ ਹਸਪੀਟਲ ਪਹੁੰਚਾ ਰਹੇ ਹਾਂ।
ਅਸੀਂ ਆਉਣ ਸਾਰ ਇੱਕ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ। ਐਸਟੀਐਫ ਪਹਿਲਾਂ ਹੀ ਮੌਜੂਦ ਸੀ, ਪੰਜਾਬ ਪੁਲਿਸ ਪਹਿਲਾਂ ਹੀ ਨਫਰੀ ਸਾਡੇ ਕੋਲੇ ਬਹੁਤ ਹੈ, ਬੜੀ ਦਲੇਰ ਪੁਲਿਸ ਹੈ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। ਪੰਜਾਬ ਦੇ 2.75 ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਨਿਰਮਲ ਕੁਮਾਰ। ਅੱਜ ਮਣੀ ਮਹੇਸ਼ ਵਿਸ਼ਾਲ ਭੰਡਾਰਾ, 22ਵਾਂ ਭੰਡਾਰਾ, SP Ashok Kumar ਝੰਡੀ ਦੇ ਕੇ ਭੰਡਾਰੇ ਨੂੰ ਰਵਾਨਾ ਕੀਤਾ ਗਿਆ। ਸਾਡੇ ਨਾਲ ਐਸਪੀ ਸਾਹਿਬ ਵੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਔਰ ਉਹਦੇ ਮੈਂਬਰ ਵੀ ਆ।
ਬਹੁਤ ਅੱਛੀ ਗੱਲ ਹੈ, ਬਰਨਾਲਾ ਵਾਸੀਆਂ ਵਾਸਤੇ ਇਹ ਬਹੁਤ ਮੁਬਾਰਕ ਵਾਲਾ ਦਿਨ ਹੈ ਔਰ ਸਾਰੇ ਵੱਧ ਚੜ੍ਹ ਕੇ ਇਸ ਕੰਮ ਦੇ ਵਿੱਚ ਬਹੁਤ ਸਹਿਯੋਗ ਵੀ ਕਰ ਰਹੇ ਨੇ ਔਰ ਵੱਧ ਚੜ੍ਹ ਕੇ ਹਿੱਸਾ ਵੀ ਲੈ ਰਹੇ ਨੇ। ਔਰ ਇਸੇ ਕਰਕੇ ਬਰਨਾਲੇ ਵਿੱਚ ਮੈਂ ਜਦੋਂ ਦਾ ਆਇਆ, ਸਾਰੇ ਆਪਣੇ ਧਰਮ ਕਰਮ ਦੇ ਕੰਮਾਂ ਵਿੱਚ ਪੂਰਾ ਪੂਰਾ ਆਪਣਾ ਯੋਗਦਾਨ ਪਾ ਰਹੇ ਨੇ ਔਰ ਵਧੀਆ ਤਰੀਕੇ ਨਾਲ ਸਾਰਾ ਸ਼ਹਿਰ ਅਮਨ ਅਮਾਨ ਦੇ ਵਿੱਚ ਪ੍ਰਮਾਤਮਾ ਦੇ ਆਸ਼ੀਰਵਾਦ ਦੇ ਨਾਲ ਚੱਲ ਰਿਹਾ। ਅੱਜ ਇਹਨਾਂ ਨੇ ਜਿਹੜੀ ਇੱਥੋਂ ਕੁਝ ਗੱਡੀਆਂ ਆਰੰਭ ਕੀਤੀਆਂ ਮਣੀ ਮਹੇਸ਼ ਜੀ ਦੇ ਯਾਤਰਾ ਵਾਸਤੇ, ਉੱਥੇ ਇਹਨਾਂ ਨੇ ਲੰਗਰ ਹਰ ਸਾਲ ਆਰੰਭ ਕਰਦੇ ਨੇ ਤੇ ਇਹਨਾਂ ਦੇ ਜਿਹੜੇ ਵਧਾਈ ਦੇ ਪਾਤਰ ਸਾਰਾ ਸ਼ਹਿਰ ਹੈ ਵੈਸੇ ਤਾਂ, ਪਰ ਸਪੈਸ਼ਲ ਤੌਰ ਤੇ ਜਿਹੜੇ ਇਹਨਾਂ ਦੇ ਪ੍ਰਧਾਨ ਨੇ ਮਨੋਜ ਜੀ ਤੇ ਸੁਨੀਲ ਕੁਮਾਰ ਜੀ ਸੈਕਟਰੀ ਇਹਨਾਂ ਦੇ ਤੇ ਹੋਰ ਸਾਰੇ ਮੈਂਬਰ ਇਸ ਵਧਾਈ ਦੇ ਪਾਤਰ ਨੇ।
ਮੇਰਾ ਨਾਮ ਮਨੋਜ ਕੁਮਾਰ ਹੈ।
ਮਨੋਜ ਕੁਮਾਰ ਜੀ, ਕੀ ਕਹਿਣਾ ਚਾਹੋਗੇ ਮਨੀ ਮਹੇਸ਼ ਵਾਸਤੇ? ਹਰ
ਸ਼ਿਵ ਸ਼ਕਤੀ ਮਹਾਸੰਘ ਐਤਕੀ ਅਸੀਂ 22ਵਾਂ ਭੰਡਾਰਾ ਲੈ ਕੇ ਜਾ ਰਹੇ ਹਾਂ ਮਣੀ ਮਹੇਸ਼ ਬਾਬੇ ਦੇ ਉੱਥੇ ਭਗਤਾਂ ਦੀ ਸੇਵਾ ਦੇ ਵਿੱਚ, ਹਾਜ਼ਰੀ ਦੇ ਵਿੱਚ, ਜਿਹਦੇ 'ਚ ਅਸੀਂ ਕੰਬਲ, ਦਵਾਈਆਂ, ਹਰੇਕ ਚੀਜ਼ ਦੀ ਸਾਡੇ ਕੋਲ ਭੋਲੇਨਾਥ ਦੀ ਕਿਰਪਾ ਨਾਲ ਸਹੂਲਤਾਂ ਨੇ ਇੱਥੇ ਜੀ। ਬਾਕੀ ਬਰਨਾਲਾ ਨਿਵਾਸੀਆਂ ਦਾ, ਸਾਡੇ ਸਾਹਿਬ ਦਾ, ਬਾਕੀ ਹਰੇਕ ਬੰਦੇ ਦਾ ਸਾਨੂੰ ਬਹੁਤ ਬਹੁਤ ਸਹਿਯੋਗ ਹੈ ਜੀ। ਉਹ ਬਾਬਾ ਭੋਲੇਨਾਥ ਸਾਥੋਂ ਇਹੀ ਕੰਮ ਕਰਾਈ ਜਾਵੇ ਜੀ, ਬਸ ਅਸੀਂ ਯਾਤਰੀਆਂ ਦੀ ਸੇਵਾ ਕਰੀ ਜਾਈਏ।
ਜਿਵੇਂ ਕਿ ਆਹ ਭੰਡਾਰਾ ਜਿਹੜਾ ਹੈਗਾ 2002 ਜਾਂ 3 ਦੇ ਵਿੱਚ ਸਵਰਗੀ ਵਰਿੰਦਰ ਕੁਮਾਰ ਜੀ ਵੱਲੋਂ ਸ਼ੁਰੂ ਕੀਤਾ ਗਿਆ ਸੀ।
ਹਾਂਜੀ।
ਹਾਂਜੀ ਹਾਂ, ਕੀ ਕਹਿਣਾ ਚਾਹੁੰਦੇ ਹੋ?
ਵਰਿੰਦਰ ਕੁਮਾਰ ਜੀ ਨੇ ਦੇਖੋ ਜੀ, ਜਿੰਨਾ ਚਿਰ ਰਹੇ ਨੇ ਆਪਦਾ ਦਿਨ ਰਾਤ ਉਹਨਾਂ ਨੇ ਇੱਕ ਕੀਤੀ ਹੈ, ਮਿਹਨਤ ਇੰਨੀ ਕੀਤੀ ਹੈ ਭੰਡਾਰੇ ਦੇ ਵਿੱਚ, ਬਹੁਤ ਜ਼ਿਆਦਾ ਮਿਹਨਤ ਮੁਸ਼ੱਦਦ ਕਰਕੇ ਉਹਨਾਂ ਨੇ ਸਾਡੇ ਨਾਲ ਲੜਦੇ ਰਹੇ ਵੀ ਆਪਾਂ ਇੱਥੇ ਜਾਣਾ, ਫਲਾਣੇ ਥਾਂ ਜਾਣਾ। ਅਸੀਂ ਮਿਹਨਤ ਰਲ ਕੇ ਕੀਤੀ ਹੈ ਬਹੁਤ ਜ਼ਿਆਦਾ, ਉਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ ਵਰਿੰਦਰ ਜੀਆਂ ਦਾ ਜੀ।
ਮਨੀ ਮਹੇਸ਼ ਦੀ ਆਸਥਾ ਵਿਸ਼ਵਾਸ ਦੀ ਗੱਲ ਕਰੀਏ ਤਾਂ ਕਿਸ ਤਰੀਕੇ ਦੀ ਕਾਮਨਾ ਜਿਹੜੀ ਸ਼ਹਿਰ ਵਾਸਤੇ ਕਰਕੇ ਜਾ ਰਹੇ ਹੋ?
ਅਸੀਂ ਸ਼ਹਿਰ ਵਾਸਤੇ ਇਹੀ ਕਾਮਨਾ ਕਰਦੇ ਵੀ ਸਾਡੇ ਸ਼ਹਿਰ ਨੂੰ ਪਰਮਾਤਮਾ ਸਰਬੱਤ ਦਾ ਭਲਾ ਕਰੇ। ਵੈਸੇ ਤਾਂ ਜੀ ਸਾਡੇ ਸ਼ਹਿਰ ਵਾਸਤੇ ਅਸੀਂ ਸ਼ਹਿਰ ਮੰਗ ਲੈਂਦੇ ਹਾਂ ਮਾੜਾ ਮੋਟਾ, ਇਹੀ ਸਾਡੀ ਪਰਮਾਤਮਾ ਭੋਲੇਨਾਥ ਨੂੰ ਵੀ ਭੋਲੇਨਾਥ ਸਭ ਤੇ ਮਿਹਰ ਕਰੀ।
ਇਹ 22ਵਾਂ ਭੰਡਾਰਾ ਜੀ ਸ਼ਿਵ ਸ਼ਕਤੀ ਮਹਾਸੰਘ ਰਜਿਸਟਰਡ ਬਰਨਾਲਾ ਜਿਹੜਾ ਹੈਗਾ ਗਾ, ਇਹ ਸੰਘ ਬਰਨਾਲਾ 2002 ਦੇ ਵਿੱਚ ਪਹਿਲਾ ਭੰਡਾਰਾ ਸ੍ਰੀ ਬਰਿੰਦਰ ਸਿੰਗਲਾ ਜੀ ਤੇ ਆਪਣਾ ਮਨੋਜ ਕੁਮਾਰ ਜੀ, ਆਪਣਾ ਗੋਇਲ, ਮਦਨ ਗੋਪਾਲ ਸ਼ਰਮਾ ਜੀ ਲੈ ਕੇ ਗਏ ਸੀਗੇ ਤੇ ਉਹ ਭੰਡਾਰਾ ਜਿਹੜਾ ਹੈ ਹੁਣ ਤੱਕ ਚੱਲਦਾ ਰਿਹਾ। ਵੱਡਾ ਇੱਕ ਦਰਖਤ ਬਣ ਚੁੱਕਿਆ ਹੈਗਾ ਸਾਡੇ ਪ੍ਰਧਾਨ ਜੀ ਹੋਰਾਂ ਦਾ ਲਾਇਆ ਹੋਇਆ ਇਹ ਬੂਟਾ, ਤੇ ਹੁਣ ਬਹੁਤ ਸਾਰੀਆਂ ਸ਼ਾਖਾਵਾਂ ਸਾਡੀਆਂ ਜਿਹੜੀਆਂ ਹੈਗੀਆਂ ਨੇ ਉਹ ਭਾਰਤ ਭਰ ਦੇ ਵਿੱਚ ਹੈਗੀਆਂ ਨੇ, ਵਿਦੇਸ਼ਾਂ 'ਚ ਵੀ ਹੈ। ਤੇ ਇਹ 22ਵਾਂ ਭੰਡਾਰਾ ਜਿਹੜਾ ਹੈ ਇਸ ਵਾਰ ਰਵਾਨਾ ਹੋ ਰਿਹਾ ਹੈਗਾ। ਇਹ ਜਨਮ ਅਸ਼ਟਮੀ ਤੋਂ ਲੈ ਕੇ ਰਾਧਾ ਅਸ਼ਟਮੀ ਤੱਕ ਸ਼੍ਰੀ ਮਣੀ ਮਹੇਸ਼
ਰੱਖੜੀ ਤੋਂ ਲੈ ਕੇ ਰਾਧਾ ਅਸ਼ਟਮੀ ਤੱਕ।
ਰੱਖੜੀ ਤੋਂ ਲੈ ਕੇ ਰਾਧਾ ਅਸ਼ਟਮੀ ਤੱਕ ਸ੍ਰੀ ਮਣੀ ਮਹੇਸ਼ ਧਨਸ਼ੋ ਵਿਖੇ ਲਗਾਇਆ ਜਾਊਗਾ, ਜਿੱਥੇ ਸੰਗਤਾਂ ਲਈ ਖਾਣ ਪੀਣ ਦੀ ਵਿਵਸਥਾ ਜਿਹੜੀ ਹੈਗੀ ਆ, ਭੋਜਨ ਪ੍ਰਸ਼ਾਦ ਦੇ ਇਲਾਵਾ ਦਵਾਈਆਂ ਦਾ ਲੰਗਰ ਤੇ ਨਾਲ ਹੀ ਰਹਿਣ ਸਹਿਣ ਦਾ ਉੱਥੇ ਜਿਹੜਾ ਹੈਗਾ ਵਿਵਸਥਾ ਕੀਤੀ ਗਈ ਹੈ, ਹਰ ਸਾਲ ਕੀਤੀ ਜਾਂਦੀ ਹੈ। ਤੇ ਥੱਲੇ ਜਿਹੜਾ ਹੈਗਾ ਗਾ ਸਾਡਾ ਥੱਲੇ ਬੇਸ ਕੈਂਪ ਬਣਿਆ ਹੋਇਆ, ਉੱਥੇ ਵੀ ਜਿਹੜੇ ਪ੍ਰਬੰਧ ਹੈ ਉਹ ਸੰਗਤਾਂ ਲਈ ਕੀਤੇ ਜਾਂਦੇ ਨੇ ਬੇਸ ਕੈਂਪ ਤੇ ਵੀ।
ਬਰਾੜ ਸਾਹਿਬ, ਜੇ ਭੰਡਾਰੇ ਦੇ ਵਿੱਚ ਸਹਿਯੋਗ ਦੀ ਗੱਲ ਕਰੀਏ ਤਾਂ ਕੀ ਲੱਗਦਾ ਸਹਿਯੋਗ ਹੈ ਜੇ ਸ਼ਹਿਰ ਦੀ ਗੱਲ ਕਰੀਏ?
ਸਹਿਯੋਗ ਦੇਖੋ ਜੀ, ਸ਼ਿਵ ਭਗਤ ਜਿਹੜੇ ਵੀ ਹੈਗੇ ਆ, ਜਿਹੜੇ ਮਹਾਦੇਵ ਨੂੰ ਆਪਣਾ ਮਹਾਦੇਵ ਚ ਆਸਥਾ ਸਭ ਦੀ, ਸਾਰਿਆਂ ਦਾ ਜਿਹੜਾ ਸਹਿਯੋਗ ਇਹਦੇ ਚ ਪੈਂਦਾ ਤੇ ਸਾਰੇ ਭਗਤਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਭੰਡਾਰਾ ਹੈਗਾ ਮਣੀ ਮਹੇਸ਼ ਵਿਖੇ ਹਰ ਸਾਲ ਲਗਾਇਆ ਜਾਂਦਾ ਹੈ।
ਕੀ ਕਾਮਨਾ ਕਰਦੇ ਹੋ ਭੋਲੇਨਾਥ ਨੂੰ?
ਮਹਾਦੇਵ ਅੱਗੇ ਇਹੀ ਅਰਦਾਸ ਹੈ ਵੀ ਸੁੱਖ ਸ਼ਾਂਤੀ ਜਿਹੜੀ ਹੈ ਦੁਨੀਆ ਭਰ ਦੇ ਵਿੱਚ ਸੁੱਖ ਸ਼ਾਂਤੀ ਬਣਾਈ ਰੱਖੇ ਤੇ ਹਰ ਇੱਕ ਦੇ ਸਰਬੱਤ ਦਾ ਭਲਾ ਤੇ ਤੰਦਰੁਸਤੀਆਂ, ਸਰੀਰਕ ਤੰਦਰੁਸਤੀਆਂ, ਪਰਿਵਾਰ ਦੇ ਵਿੱਚ ਖੁਸ਼ੀਆਂ, ਸਾਰੇ ਸ਼ਿਵ ਭਗਤਾਂ ਤੇ ਮਿਹਰ ਬਾਬਾ ਕਰੇ।
DainikSavera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।